ਵੋਟਾਂ ਨੇ ਆ ਕੇ ਚੱਲ ਜਾਣਾ, ਚੜ੍ਹਿਆ ਜੋ ਉਸਨੇ ਢਲ ਜਾਣਾ। ਵਿਕਣਾ ਏ ਇਸੇ ਰੇਟ ਤੇ ਗੁੜ ਵੀ ਕਮਾਦ ਵੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ। ਆਪਾਂ ਤਾਂ ਫਿਰ ਵੀ ਵਿਚਰਨਾ ਵੋਟਾਂ ਤੋਂ ਬਾਅਦ ਵੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ। ਧਰਨੇ ਮੁਜ਼ਾਹਰੇ ਕਰ ਕਰਕੇ ਕਿਸ ਨੂੰ ਦਿਖਾਉਣਾ ਏ? ਧਰਨੇ ਮੁਜ਼ਾਹਰੇ ਕਰ ਕਰਕੇ ਕਿਸ ਨੂੰ ਦਿਖਾਉਣਾ ਏ? ਹੱਕਾਂ ਲਈ ਆਪ ਮਰ ਮਰ ਕੇ ਕਿਉਂ ਘਰ ਗਵਾਉਣਾ ਏ? ਇਹਨਾਂ ਨੇ ਕੁਝ ਨਹੀਂ ਦੇਣਾ, ਇਹਨਾਂ ਨੇ ਕੁਝ ਨਹੀਂ ਦੇਣਾ, ਤੂੰ ਆਪ ਜਾਗ ਵੀ। ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ, ਆਪਾਂ ਤਾਂ ਫਿਰ ਵੀ ਵਿਚਰਨਾ ਵੋਟਾਂ ਤੋਂ ਬਾਅਦ ਵੀ। ਪੱਥਰਾਂ ਦੀਆਂ ਮੂਰਤਾਂ ਨੂੰ ਕਿਉਂ ਮਾਰੇ ਸੈਨਤਾਂ? ਪੱਥਰਾਂ ਦੀਆਂ ਮੂਰਤਾਂ ਨੂੰ ਮਾਰੇ ਕਿਉਂ ਸੈਨਤਾਂ? ਅੰਨ੍ਹਿਆਂ ਦੇ ਸ਼ਹਿਰ ਵਿੱਚ ਕਿਉਂ ਵੇਚੇ ਤੂੰ ਐਨਕਾਂ? ਅੰਨ੍ਹਿਆਂ ਦੇ ਸ਼ਹਿਰ ਵਿੱਚ ਕਿਉਂ ਵੇਚੇ ਐਨਕਾਂ? ਲਾਸ਼ਾਂ ਤੋਂ ਚਮੜੀ ਚੂੰਡਦੇ, ਲਾਸ਼ਾਂ ਤੋਂ ਚਮੜੀ ਚੂੰਡਦੇ ਅੰਨ੍ਹੇ ਜਲਾਦ ਵੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ। ਆਪਾਂ ਤਾਂ ਫਿਰ ਵੀ ਵਿਚਰਨਾ ਵੋਟਾਂ ਤੋਂ ਬਾਅਦ ਵੀ। ਕੁਝ ਸੋਚ ਸਮਝ ਪਾਵੀਂ ਆਪਣੀ ਤੂੰ ਵੋਟ ਨੂੰ, ਕੁਝ ਸੋਚ ਸਮਝ ਪਾਵੀਂ ਆਪਣੀ ਤੂੰ ਵੋਟ ਨੂੰ, ਹੱਕ ਤੇ ਵਿਕਾਸ ਸਮਝੀਂ ਲੈ ਲਈ ਨਾ ਨੋਟ ਤੂੰ। ਹੱਕ ਤੇ ਵਿਕਾਸ ਸਮਝੀਂ ਲੈ ਲਈ ਨਾ ਨੋਟ ਤੂੰ। ਡੁੱਲ ਜੀ ਨਾ ਲਾਰਿਆਂ ਤੇ, ਡੁੱਲ ਜੀ ਨਾ ਲਾਰਿਆਂ ਤੇ ਪੀ ਕੇ ਸ਼ਰਾਬ ਜੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਤੋਂ ਬਾਅਦ ਵੀ। ਆਪਾਂ ਤਾਂ ਫੇਰ ਵੀ ਵਿਚਰਨਾ ਵੋਟਾਂ ਤੋਂ ਬਾਅਦ ਵੀ, ਆਪਾਂ ਤਾਂ ਫਿਰ ਵੀ ਵਿਚਰਨਾ ਵੋਟਾਂ ਤੋਂ ਬਾਅਦ ਵੀ। ਕਰਜ਼ੇ ਦੀ ਪੰਡ ਵੇਖ ਕੇ ਤੂੰ ਲੈ ਲਿਆ ਫਾਹਾ, ਕਰਜ਼ੇ ਦੀ ਪੰਡ ਵੇਖ ਕੇ ਤੂੰ ਲੈ ਲਿਆ ਫਾਹਾ, ਸੋਗ ਦੀ ਸੁਰਖੀ ਛਾਪ ਕੇ ਇਹ ਲੈ ਗਏ ਲਾਹਾ। ਸੋਗ ਦੀ ਸੁਰਖੀ ਛਾਪ ਕੇ ਇਹ ਲੈ ਗਏ ਲਾਹਾ। ਇਹ ਬਣ ਗਏ ਲਾਲ ਬਾਦਸ਼ਾਹ, ਇਹ ਬਣ ਗਏ ਲਾਲ ਬਾਦਸ਼ਾਹ ਅਰਥੀ ਸੁਰਤਾਜ ਦੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਦੇ ਬਾਅਦ ਵੀ, ਘਾਈਆਂ ਨੇ ਘਾਹ ਹੀ ਖੋਤਣਾ ਵੋਟਾਂ ਦੇ ਬਾਅਦ ਵੀ। ਆਪਾਂ ਤਾਂ ਫਿਰ ਵੀ ਵਿਚਰਨਾ।